ਟਾਈਮ ਹੋ ਗਿਆ?
6 ਵਜੇ ਨੂੰ 7 ਮਿੰਟ ਰਹਿ ਗਏ।
ਕਿੰਨੇ ਸਹੀ ਆ ਬਾਈ ਹੁਣ?
ਚਾਰ ਸਹੀ ਨੇ ਬਾਈ।
ਵੀਰੇ, 5:55 ਹੋ ਗਏ ਵੀਰੇ।
ਇੱਕ ਤੇ ਟਾਈਮ ਦੀ ਜਿਹੜੇ ਤੇ?
ਇੱਕ ਫੌਜੀ ਕੁੰਨੜਾਂ ਦੇ ਟਾਈਮ ਆ ਵੀਰੇ, 6:10 ਤੱਕ, 6:30 ਦਾ ਟਾਈਮ ਕਰਾਉਣਾ। 6:30 ਦਾ ਟਾਈਮ ਕਰਾਉਣਾ ਬਾਈ। ਤੇ ਚਾਰ ਕਬੂਤਰ ਫਿਰਦੇ ਆ ਹੁਣ, ਕੱਦੂ ਆਥਣ, ਸੁੱਖਾ ਭਿੰਡਰ, ਜੋਤੀ ਮੇਰਨਾ ਤੇ ਕਾਲਾ ਬਧੇਸਾ। ਇਹਨਾਂ 'ਚ ਦੋ ਵਾਧੇ ਵਾਲੇ ਆ ਬਾਈ, ਸੁੱਖਾ ਭਿੰਡਰ ਤੇ ਕੱਦੂ ਆਥਣ।
ਕਿੰਨੇ ਵੱਜ ਗਏ ਵੀਰੇ?
6 ਵੱਜ ਕੇ 11 ਮਿੰਟ ਹੋ ਗਏ ਬਾਈ, 6:30 ਦਾ ਟਾਈਮ ਕਰਾਉਣਾ।
ਉਹ ਵੀ ਨਾਲ ਹੀ।
ਚੱਲ ਕੱਲਾ ਰਹਿ ਗਿਆ ਬਾਈ।
ਹਾਂਜੀ ਵੀਰੇ, ਸੁੱਖਾ ਭਿੰਡਰ ਵਾਧੇ ਵਿੱਚ ਕੱਲਾ ਰਹਿ ਗਿਆ ਵੀਰੇ। ਸਾਰਾ ਵਾਧਾ ਜਿੱਤਿਆ ਤੇ ਪੱਖਾ ਵੀਰੇ, ਪੱਖਾ ਸੀ ਵਾਧੇ ਦੇ ਵਿੱਚ ਪਹਿਲਾਂ।
6 ਵਜੇ ਕੱਲਾ ਰਹਿ ਗਿਆ। 6 ਵੱਜ ਕੇ ਕਿੰਨੇ ਮਿੰਟ ਹੋ ਗਏ ਬਾਈ?
ਵੱਜ ਕੇ 14 ਮਿੰਟਾਂ ਦੇ ਬਾਈ, ਵਾਧੇ 'ਚ ਕੱਲਾ ਰਹਿ ਗਿਆ।
6 ਵੱਜ ਕੇ 14 ਮਿੰਟਾਂ ਤੇ ਸੁੱਖਾ ਭਿੰਡਰਾਂ ਕੱਲਾ ਰਹਿ ਗਿਆ ਬਾਈ। ਪਿੰਡ ਮੁਹੰਮਦਗੜ੍ਹ ਵੀਰੇ, ਤੀਸਰ ਦੇ ਵਿੱਚ ਤਿੰਨ ਕਬੂਤਰ ਸਹੀ ਫਿਰਦੇ ਆ ਵੀਰੇ ਇਸ ਵਾਰ ਟਾਈਮ 6 ਵੱਜ ਕੇ 15 ਮਿੰਟਾਂ ਤੇ। ਸੁੱਖਾ ਭਿੰਡਰਾਂ, ਜੋਤੀ ਮਹੇਰਨਾ, ਕਾਲਾ ਵਧੇਸਾ। ਆ ਜਾਂਦੇ ਆ ਵੀਰੇ ਤਿੰਨੇ ਬੱਚੇ, ਨਾਮਾਂ ਤੇ ਉੱਡਦੇ ਆ। ਕੋਈ ਚੰਗਾ ਨਹੀਂ, ਕੋਈ ਮੰਦਾ ਨਹੀਂ, ਇੱਕ ਬਰਾਬਰ ਫਿਰਦੇ ਆ ਵੀਰੇ ਤਿੰਨੋਂ। 6 ਵੱਜ ਕੇ 23 ਮਿੰਟਾਂ ਤੇ। ਹਾਂ ਬਾਈ।
ਬਸ ਤਿੰਨ ਟਾਈਮ ਹੀ ਕਰ ਗਏ ਬਸ, ਟਾਈਮ ਵੀ ਕਰ ਗਏ, ਤਿੰਨ ਟਾਈਮ ਕਰ ਗਏ।
ਬਸ ਬਸ, ਉੱਥੇ ਬਿਠਾਉਣਗੇ, ਕੋਈ ਗੱਲ ਨਹੀਂ। ਇਧਰ ਆ ਮਨ। ਉਹੀ ਗੱਲ ਆ ਯਾਰ। ਹੁਣ 5 ਮਿੰਟਾਂ ਦੇ ਕਬੂਤਰ ਖਰਾਬ ਹੋ ਜਾਣਗੇ।
ਆਇਆ, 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 ਆਇਆ। ਆਇਆ, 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 ਆਇਆ।
ਆ ਗਿਆ, ਆ ਗਿਆ, ਕਰ ਦੇ।
ਅੱਗੇ ਵੀ ਫਰ ਫੁਰ ਹੈ ਨਹੀਂ ਜਮੀ।
ਦੇਖ ਬਾਈ, ਤੀਸਰ ਜਿੱਤਿਆ ਇਹ ਸੁੱਖਾ ਭਿੰਡਰਾਂ ਦਾ, ਵਾਧਾ ਵੀ ਜਿੱਤਿਆ, ਪੱਖਾ ਵੀ ਜਿੱਤਿਆ ਬਾਈ ਵਾਧੇ ਫਰ ਵੀ ਪੂਰੇ ਨਹੀਂ ਹੈਗੇ।
ਸਾਨੂੰ ਮਜਬੂਰੀ ਨੂੰ। ਪਹਿਲਾਂ
ਬਾਈ ਕਹਿੰਦਾ ਲਿਹਾਜ਼ ਤੀ ਮਜਬੂਰੀ ਨੂੰ ਬਾਈ, ਬੱਚਾ ਹੈ ਨਹੀਂ ਸੀ ਕੋਈ, ਇਹੀ ਛੱਡਣਾ ਪਿਆ। ਫਰ ਦਿਖਾਇਓ ਵੀਰੇ ਨੀਚੇ ਕਰਕੇ ਬੱਚੇ ਦੇ ਮਾੜੇ ਜੇ। ਫਰ ਖੋਲਿਓ ਵੀਰੇ, ਉੱਤੋਂ ਦਿਖਾਇਓ, ਉੱਤੋਂ।
ਉਹਦੇ ਉੱਤੇ ਪਈ ਆ।
ਉੱਤੋਂ ਫਰ ਖੋਲੀਂ ਵੀਰੇ ਗੁਰਤੇਜ।
ਆਪਣੇ ਵਾਲੇ ਦੋ ਨਾ ਖਾਓ।
ਪਹਿਲਾਂ ਵੀ ਜਿੱਤਿਆ ਪਿਆ ਵੀਰੇ?
ਪਹਿਲਾਂ ਜਿੱਤਿਆ, ਤੀਸਰ ਜਿੱਤਿਆ ਵਾ।
ਪਹਿਲਾਂ ਵੀ ਤੀਸਰੇ ਜਿੱਤਿਆ। ਠੀਕ ਆ, ਠੀਕ ਆ ਵੀਰੇ।
ਇਹ ਦਿਖਾਣ ਬਾਅਦ ਤੋਂ ਜਿੱਤਿਆ ਤੀਸਰ।
ਹਾਂਜੀ?
ਦਿਖਾਣ ਬਾਅਦ ਤੋਂ ਤੀਸਰ ਜਿੱਤਿਆ ਵਾ।
ਦਿਖਾਣ ਬਾਅਦ ਤੋਂ?
ਮੋਗੇ ਲੱਗੇ।
ਮੋਗੇ ਲੱਗੇ ਹੋ। ਵਾਧਾ ਵੀ ਜਿੱਤਿਆ ਵੀਰੇ?
ਆ ਵਾਧਾ ਵੀ ਜਿੱਤਿਆ ਜੀ।
ਅੱਡੇ ਦੇ ਕਬੂਤਰ।
ਠੀਕ ਹੈ, ਠੀਕ ਹੈ।
ਓਏ ਆ ਜਾ ਮੜੇ ਹੁਣ। ਕਾਲਾ ਵਧੇਸਾ ਵੀਰੇ, ਤੀਸਰ ਜੀਤੂ ਬੱਚਾ, ਸ਼ੌਕ ਕਰ ਲਓ।
ਬੱਗੜ ਨੇ ਸਾਂਭਿਆ ਸੀ ਵਿਦੇਸ਼ਾਂ ਨੇ।
ਕਿਹਨੇ ਸਾਂਭਿਆ ਸੀ ਵੀਰੇ?
ਬੱਗੜ ਨੇ, ਬੱਗੜ ਭਰਾ ਮੇਰਾ ਵੱਡਾ।
ਬੱਗੜ ਵਧੇਸੇ ਨੇ ਸਾਂਭਿਆ ਸੀਗਾ ਵੀਰੇ ਤੀਸਰ ਜੇਤੂ। ਬਾਈ, 3 ਦਿਨ ਹੋ ਗਏ ਤੁਹਾਨੂੰ ਪਿੰਡ 'ਚ ਲਗਾਤਾਰ ਕਬੂਤਰ ਛੱਡਦੇ ਨੂੰ, ਪਿੰਡ ਦਾ ਮਾਹੌਲ ਕਿਵੇਂ ਲੱਗਿਆ ਵੀਰੇ?
ਪੂਰਾ ਵਧੀਆ ਵੀਰੇ।
ਦਿੱਤਾ ਸਾਥ ਵੀਰੇ ਪਿੰਡ ਵਾਲਿਆਂ ਨੇ?
ਪੂਰਾ ਵਧੀਆ। ਇੱਥੇ ਮੇਰੀ ਮਾਸੀ ਆ ਨਾ ਲਵੇ।
ਠੀਕ ਆ।
ਹਾਂ, ਓਕੇ ਆ ਜਮਾ ਪੂਰਾ। ਪਹਿਲਾਂ ਰੋਟੀ ਖਵਾਈ, 2 ਦਿਨ ਆਲੂ ਵਾਲੇ ਪਰੌਂਠੇ।
ਠੀਕ ਆ, ਠੀਕ ਆ।
ਪੂਰਾ ਸਿਰਾ ਵਧੀਆ ਵੀਰੇ, ਵਧੀਆ। ਗੁੱਡ ਬਿੱਲ ਆ ਪਿੰਡ ਸਾਰਾ।
ਠੀਕ ਆ। ਆ ਤੀਸਰ ਜੀਤੂ ਬੱਚੇ ਦਾ ਸ਼ੌਕ ਕਰੋ ਵੀਰੇ ਪਹਿਲਾਂ ਤਾਂ। ਕਿਹਦੇ ਘਰੋਂ ਸੀਗਾ ਵੀਰੇ ਬੱਚਾ ਸਗਨੇ?
ਇਹ ਕਿਹਦੇ ਘਰੋਂ ਸੀ ਬੱਚਾ?
ਜੋਤੀ ਮਿਹਰ
ਜੋਤੀ ਮਿਹਰ ਨੇ ਦਾ ਬੱਚਾ ਤੀ ਇਹ। ਕ੍ਰਾਂਤੀ ਨੇ ਸੱਦੋਪੁਰ ਵਾਲੇ ਨੇ ਤੇ ਹੈਰੀ ਨੇ ਸੱਦੋਪੁਰ ਵਾਲੇ ਨੇ, ਆਪਣੇ ਛੋਟੇ ਭਰਾ ਨੇ, ਇਹਨਾਂ ਨੇ ਸਾਂਭਿਆ ਤੀ।
ਠੀਕ ਆ, ਠੀਕ ਆ ਵੀਰੇ। ਤੀਸਰ ਵੀ ਇਹਨਾਂ ਨੇ ਸਾਂਭਿਆ ਤੀ ਵੀਰੇ?
ਹਾਂ ਹਾਂ, ਤੀਸਰ ਵੀ ਜੋਤੀ ਦਾ ਤੀ ਬੱਚਾ ਇਹ ਮਿਹਰ ਨੇ।
ਟਾਂਗੀ ਚਾੜਿਆ ਬਾਈ?
ਟਾਂਗੀ ਵੀਰੇ, ਟਾਂਗੀ, ਟਾਂਗੀ।
ਠੀਕ ਆ ਬਾਈ।
ਕ੍ਰਾਂਤੀ ਨੇ ਸਾਂਭਿਆ ਤੀ।
ਵੀਰੇ, ਮੁਹੰਮਦਗੜ੍ਹ ਬਾਜੀ 3 ਦਿਨ ਹੋ ਗਏ ਤੁਹਾਨੂੰ ਉਡਾਉਂਦਿਆਂ ਨੂੰ, ਕਿਵੇਂ ਲੱਗੀ ਵੀਰੇ ਬਾਜੀ?
ਨਹੀਂ ਨਹੀਂ ਬਾਈ, ਬਾਜੀ ਪੂਰੀ ਇੱਕ ਨੰਬਰ। ਪਿੰਡ ਦਾ ਸਹਿਯੋਗ ਸਾਰੇ ਦਾ, ਕਬੂਤਰ ਬਾਜ਼ਾਂ ਦਾ ਪੂਰਾ ਵਧੀਆ ਸਹਿਯੋਗ, ਕੋਈ ਕੋਠੇ ਤੇ ਨਹੀਂ ਰੋਕਿਆ ਕਿਸੇ ਨੇ, ਪੂਰੀ ਵਧੀਆ ਇੱਕ ਨੰਬਰ ਬਾਜੀ ਹੋਈ ਆ।
ਪਾਣੀ ਦਾ ਪ੍ਰਬੰਧ ਵੀਰੇ?
ਮੈਂ ਕਹਿਣਾ ਪੂਰਾ ਬਾਈ, 3 ਦਿਨ ਪੂਰੇ ਆਪਣੇ ਮੁੰਡੇ ਆਏ ਤੀ, ਅਸੀਂ ਤਾਂ ਆਏ ਨਹੀਂ ਹੈਗੇ, ਪੂਰੇ ਵਧੀਆ ਰੋਟੀ ਪਾਣੀ ਖਾਂਦੇ ਰਹੇ ਨੇ।
ਠੀਕ ਆ। ਮੈਂ ਰਾਜੂ ਨਾਲ ਗੱਲ ਕਰਦਾ ਵੀਰੇ।
ਛੋੜ ਦਿਆ ਜਾਏ।
ਕੀ ਹਾਲ ਆ ਬਾਈ?
ਵਧੀਆ ਜੀ ਵੀਰੇ।
3 ਦਿਨ ਹੋ ਗਏ ਵੀਰੇ ਉਰੇ ਤੁਹਾਨੂੰ ਮੁਹੰਮਦਗੜ੍ਹ 'ਚ ਬਾਜੀ ਛੱਡਦਿਆਂ ਨੂੰ, ਕਿਵੇਂ ਲੱਗਿਆ ਵੀਰੇ ਪਿੰਡ ਦਾ ਮਾਹੌਲ?
ਬਾਜੀ ਵੀਰੇ ਪੂਰੀ ਟੌਪ ਦੀ ਕਰਾਈ ਆ ਬਾਈਆਂ ਨੇ, ਰੋਟੀ ਟੁੱਕ ਦਾ ਪ੍ਰਬੰਧ ਪੂਰਾ ਸੀਗਾ।
ਠੀਕ ਆ।
ਟਾਈਮ ਨਾਲ ਰੋਟੀ ਖਵਾ ਦਿੰਦੇ ਸੀ, ਪੂਰੀ ਚੱਬ ਕੱਢ ਬਾਜੀ ਕਰਾਤੀ ਬਾਈਆਂ ਨੇ।
ਠੀਕ ਆ, ਠੀਕ ਆ ਵੀਰੇ। ਪਿੰਡ ਵਾਲਿਆਂ ਵੱਲੋਂ ਕੋਈ ਵੀਰੇ ਪ੍ਰੋਬਲਮ ਆ?
ਪਿੰਡ ਵਾਲੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ, ਬਾਜੀ ਪੂਰੀ ਟੌਪ ਕਰਾਈ ਆ ਬਾਈਆਂ ਨੇ।
ਸਾਥ ਵੀਰੇ ਸਾਰਿਆਂ ਨੇ?
ਫੁੱਲ ਹੀ ਫੁੱਲ ਹੀ ਬਾਈ। ਗਗਨੇ ਵੀਰੇ ਦਾ ਬਹੁਤ ਧੰਨਵਾਦ ਬਾਈ ਨੇ ਚੱਬ ਕੱਢ ਤੇ ਕਾਪੀ ਤੇ ਬਾਈ।
ਠੀਕ ਹੈ, ਠੀਕ ਹੈ।
ਠੀਕ ਹੈ, ਕਿਆ ਉਹ ਚੱਕਣੀ ਆ, ਇੱਕ ਦੱਸ ਦੇ ਇਹਨੂੰ।
ਆ ਵੀਰੇ ਪਰਚੀਆਂ ਨੇ ਕੱਪਾਂ ਦੀਆਂ।
ਠੀਕ ਆ।
ਵੀ ਪਹਿਲਾ, ਦੂਜਾ, ਤੀਜਾ ਨਾਮ ਵਾਲੀਆਂ ਵੀਰੇ। ਲੈ ਚੱਕ ਕਬੂਤਰੀ।
ਪਹਿਲੇ ਕੱਪ ਦੀ ਆ ਬਾਈ ਇਹ?
ਪਹਿਲੇ ਕੱਪ ਦੀ ਹੈ ਵੀਰੇ। ਸੁੱਖਾ ਭਿੰਡਰ ਵੀਰੇ ਪਹਿਲਾ ਨਾਮ ਆ। ਦੇਖ ਲਓ ਵੀਰੇ ਪਰਚੀ ਪਹਿਲਾ। ਆ ਚੱਕ ਵੀ ਪੁੱਤ, ਦੂਜੀ ਚੱਕ, ਕਿਹੜੀ ਚੱਕਦਾ?
ਲਾ ਲਿਆ, ਲਾ ਲਿਆ। ਕਿਉਂ? ਮੈਂ ਦੇਖ ਲਿਆ।
ਤੀਜਾ ਵੀਰੇ, ਦੂਜਾ ਕਾਲਾ ਵਧੇਸਾ ਵੀਰੇ।
ਦੂਜਾ ਕਾਲਾ ਵਧੇਸਾ ਵੀਰੇ।
ਆ ਤੀਜਾ ਵੀਰੇ ਆਹ ਜੋਤੀ ਮੇਹਰਨਾ, ਦੇਖ ਲਓ ਵੀਰੇ, ਇਹ ਵੀ ਦੇਖ ਲਓ ਖੋਲ ਕੇ।
ਤੁਰਦੇ ਆਂ ਅਸੀਂ।
ਆ ਲਵਲੀ, ਤਿੰਨੇ ਦਿਖਾ ਦੇ ਪਰਚੀਆਂ।
ਠੀਕ ਆ, ਬਸ ਕੋਈ ਨਾ, ਹੁਣ ਤੈਨੂੰ ਯਕੀਨ ਨਾ ਕੋਈ।
ਕਾਲਾ ਵਧੇਸਾ, ਜੋਤੀ ਮਹੇਰਨਾ,
ਸੁੱਖਾ ਭਿੰਡਰ।
ਠੀਕ ਆ ਵੀਰੇ, ਓਕੇ ਆ।
ਆਈ ਅਗਲਾ ਮੂਹਰੇ ਵਿੱਚ ਧਰ ਦੇ।
ਇੱਧਰ ਨੂੰ ਹੋ ਜਾ ਵੀਰੇ ਮਾੜਾ ਜਿਹਾ।
ਪਹਿਲਾ ਇਨਾਮ ਵੀਰੇ।
ਪਲੱਸ ਵਾਧਾ, ਪਲੱਸ ਪੱਖਾ।
ਇੱਕ ਮਿੰਟ ਵੀਰੇ। ਓਕੇ ਬਾਈ।
ਠੀਕ ਹੈ ਵੀਰੇ, ਧੰਨਵਾਦ ਜੀ।
ਦੂਜੇ ਵਾਲੇ ਆ ਜਾਓ ਵੀਰੇ। ਪੱਖਾ ਪਰੇ ਕਰ।
ਦੂਜਾ ਨੰਬਰ ਲਿਖਣਾ।
ਆ ਜਾ ਗੁਰਤੇਜ।
ਹਾਂ ਬਾਈ, ਇਹਨੂੰ ਪਰਚੀ ਤੇ ਦੂਜਾ ਕੱਪ ਨਿਕਲਿਆ ਵੀਰੇ। ਤਿੰਨ ਕਬੂਤਰਾਂ ਨੇ ਟਾਈਮ ਕੀਤਾ ਸੀਗਾ, ਕਾਲਾ ਵਧੇਸਾ। ਆਹ ਬਾਈਆਂ ਨੂੰ ਪਰਚੀਆਂ ਤੇ ਤੀਜਾ ਇਨਾਮ ਨਿਕਲਿਆ ਵੀਰੇ, ਕ੍ਰਾਂਤੀ ਸੱਦੋਪੁਰ ਗਰੁੱਪ, ਜੋਤੀ ਮਿਹਰ ਨੇ ਘਰੋਂ ਬੱਚਾ ਸੀਗਾ। ਓਕੇ ਵੀਰੇ। ਬਾਈ ਤੀਸਰ ਦੀ ਬਾਜੀ ਕਰਾਈ ਆ ਸੋਨੇ ਕੁਲਦੀਪ।
ਹਾਂ ਬਾਈ।
ਗੁਰਤੇਜ ਵੀਰੇ ਉਹਨਾਂ ਨੇ, ਗਗਨੇ ਉਹਨਾਂ ਨੇ ਕਾਪੀ ਦੀ ਸੇਵਾ ਬਾਈ, ਕਾਪੀ ਦਾ ਕੋਈ ਪੈਸਾ ਲਿਆ ਹੋਵੇ?
ਰਲ ਕੇ ਕਰਾਈ ਆ ਬਾਈ ਅਸੀਂ ਸਾਰਿਆਂ ਨੇ।
ਕਾਪੀ ਦਾ ਵੀਰੇ 1 ਵੀ ਰੁਪਈਆ ਨਹੀਂ ਕੱਟੇ, ਪਰਸੋਂ ਦੇ ਖੜੇ ਆਂਗੇ ਵੀਰੇ, 1 ਵੀ ਰੁਪਈਆ ਨਹੀਂ ਕੱਟਿਆ, ਪੂਰਾ ਇਨਸਾਫ ਕਰਦੇ ਆ ਵੀਰੇ। ਜੇ ਹੁਣ ਵੀ ਕਿਸੇ ਨੂੰ ਕੋਈ ਗਲਤ ਫਹਿਮੀ ਆ, ਗੁਰਦੁਆਰੇ ਵੀਰੇ ਚਾਹੇ ਸਾਨੂੰ ਚੜ੍ਹਾ ਲਓ।
ਹਾਂ।
ਨਾ ਸਾਡਾ ਕੋਈ ਕਬੂਤਰ ਸੀ ਵੀਰੇ, ਅਸੀਂ ਨਾ ਪੂਰਾ ਜਿੰਨਾ ਜਾਣੀ ਦੀ ਸਾਥ ਰੱਬ ਤਾਂ ਹੈ ਨਹੀਂ ਸੀ ਵੀਰੇ, ਜਿੰਨਾ ਸਾਥੋਂ ਹੋਇਆ ਸਾਡੇ ਪਿੰਡ ਵਾਲਿਆਂ ਤੋਂ ਵੀਰੇ, ਇਹਨੇ ਪੂਰਾ ਸਹਿਯੋਗ ਦਿੱਤਾ ਹੈਗਾ।
ਆ ਜਾਓ ਬਾਈ।
ਚਾਹੇ ਵੀਰੇ ਹੁਣ ਵੀ ਜੇ ਕਿਸੇ ਨੂੰ ਡਾਊਟ ਆ, ਅਸੀਂ ਗੁਰਦੁਆਰੇ ਚੜ੍ਹਨ ਨੂੰ ਤਿਆਰ ਆ ਵੀਰੇ, ਸਾਡਾ ਕੋਈ ਉਹ ਨਹੀਂ ਹੈਗਾ।
ਇਹ ਪਿਆਰ ਹੈ ਬਾਈ।
ਪਿਆਰ ਹੀ ਆ ਬਾਈ ਸਾਡਾ।
ਇਹ ਖੁਸ਼ੀ ਨਾਲ ਦੇ ਕੇ ਚੱਲੇ ਤੇ ਜਿੱਤੇ ਆ, ਇਹ ਖੁਸ਼ੀ ਨਾਲ ਦਿੱਤਾ। ਠੀਕ ਹੈ ਜੀ? ਹਾਂ, ਪਿਆਰ ਆ, ਬਹੁਤ ਵਧੀਆ ਬਾਜੀ ਕਰਾਈ ਜਮਾ ਇੱਕ ਨੰਬਰ।
ਕਬੂਤਰਾਂ ਵੱਲੋਂ ਕੋਈ ਪਰੇਸ਼ਾਨੀ ਤੁਹਾਨੂੰ?
ਨਹੀਂ ਵੀਰੇ, ਕੋਈ ਪਰੇਸ਼ਾਨੀ ਨਹੀਂ ਵੀਰੇ, ਸਾਰਾ ਸਾਥ ਦਿੱਤਾ ਸਾਡਾ।
ਅਗਲੇ ਸਾਲ ਫਿਰ ਬਾਜੀ ਵੀਰੇ
ਕਰਾਵਾਂਗੇ ਵੀਰੇ, ਕੋਈ ਗੱਲ ਨੀ। ਰਲ ਕੇ ਹੀ ਕਰਾਵਾਂਗੇ ਵੀਰੇ ਅਸੀਂ।